ਸਾਰੇ ਸੰਸਾਰ ਦੇ ਵਿੱਚ ਕਿਸਾਨਾਂ ਨੂੰ ਇਹ ਸਿਖਾਇਆ ਕਿ ਟਰੈਕਟਰਾਂ ਦੇ ਨਾਲ ਸੰਘਰਸ਼ ਕਰਨਾ ਇੱਕ ਬਹੁਤ ਵੱਡਾ ਸੰਘਰਸ਼ ਦਾ ਚਿੰਨ੍ਹ ਵੀ ਹੈ ਔਰ ਕਿਸਾਨਾਂ ਦੇ ਕਰਜ਼ੇ ਉਹਨਾਂ ਬਾਰੇ ਵੀ ਬਣੂਗਾ। ਉਸ ਤੋਂ ਬਾਅਦ ਜਿਹੜੇ ਸਾਰੇ ਕਿਸਾਨਾਂ ਦੇ ਖਿਲਾਫ ਕੇਸ ਨੇ ਉਹ ਵਾਪਸ ਹੋਣਗੇ।
ਜਿਨ੍ਹਾਂ ਨੂੰ ਕਿ ਨੌਕਰੀਆਂ ਨਹੀਂ ਹਜੇ ਤੱਕ ਮਿਲੀਆਂ, ਉਹ ਵੀ ਅਸੀਂ ਇਹ ਸਾਰੀਆਂ ਜੰਗ ਦੇ ਵਿੱਚ ਜਿੱਤਾਂ ਜਿੱਤਣੀਆਂ ਨੇ।
ਕਿ ਅਖੀਰ ਤੱਕ ਲੜਾਈ ਲੜਾਂਗੇ ਤੇ 2024 ਦੀਆਂ ਚੋਣਾਂ ਵਿੱਚ Modi ਨੂੰ ਨਾ ਹਰਾਇਆ ਤਾਂ ਉਹ ਤੁਸੀਂ ਦੇਖ ਲਿਆ।
ਲਓ ਜੀ, ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਕਿਸਾਨ ਟਰੈਕਟਰ ਮਾਰਚ, ਜਿੱਥੇ ਲਗਾਤਾਰ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ। ਤੇ ਇਸ ਤੋਂ ਇਲਾਵਾ ਸਭ ਤੋਂ ਖੂਬਸੂਰਤੀ ਇਸ ਚੀਜ਼ ਦੀ ਇਹ ਹੈ ਕਿ ਤੁਸੀਂ ਦੇਖੋ, ਟਰੈਕਟਰ ਮਾਰਚ ਹੈ ਜਿਹੜਾ ਉਹ ਬੜੇ ਹੀ ਨਿਯਮਾਂ ਦੇ ਮੁਤਾਬਿਕ ਇੱਕ ਲਾਈਨ ਦੇ ਵਿੱਚ ਕੀਤਾ ਜਾ ਰਿਹਾ ਹੈ। ਜਿੱਥੇ ਕਿਸਾਨ ਆਪਣੀ ਯੂਨਿਟੀ ਦਰਸਾ ਰਹੇ ਨੇ, ਤਾਂ ਉੱਥੇ ਨਿਯਮ ਵੀ ਨੇ ਜਿਹੜੇ ਉਹ ਬਿਲਕੁਲ ਤੁਹਾਡੇ ਸਾਹਮਣੇ ਨੇ ਕਿ ਬਾਕੀ ਰੋਡ ਹੈ ਜਿਹੜਾ ਇੱਕ ਸਾਈਡ ਦਾ ਉਹ ਆਮ ਲੋਕਾਂ ਵਾਸਤੇ ਛੱਡਿਆ ਗਿਆ ਹੈ। ਸੋ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚੋਂ ਇਹ ਜਿਹੜਾ ਮਾਰਚ ਹੈ ਇਹ ਸਟਾਰਟ ਹੋਇਆ ਹੈ ਤੇ ਰਾਜਪੁਰਾ ਦੇ ਵੱਖ-ਵੱਖ ਰੋਡਸ ਤੋਂ ਹੁੰਦਾ ਹੋਇਆ ਜਿਹੜਾ ਇਹ ਅਲੱਗ-ਅਲੱਗ ਥਾਵਾਂ ਤੇ ਜਾਵੇਗਾ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਲੀਡਰ ਨੇ, ਕਿਸਾਨੀ ਲੀਡਰ ਨੇ ਜਿਹੜੇ ਉਹ ਸੰਬੋਧਨ ਵੀ ਕਰਨਗੇ ਇਸ ਮਾਰਚ ਨੂੰ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੈ ਜਿਹੜਾ ਕਿਸਾਨ ਨੇ ਜਿਹੜੇ ਉਹ ਸਰਕਾਰ ਦੇ ਵਿਰੁੱਧ ਖੜੇ ਹੋਏ ਨੇ, ਕਿਉਂਕਿ ਜਦੋਂ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਕਹਿ ਲਓ ਕਿ ਜਿਹੜਾ ਕਿਸਾਨੀ ਮਾਰਚ, ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਅੰਦੋਲਨ ਨੂੰ ਧਿਆਨ 'ਚ ਰੱਖਦੇ ਹੋਏ ਇਹ ਉਸੇ ਤਰਜ਼ ਤੇ, ਕਿਉਂਕਿ 26 ਜਨਵਰੀ ਨੂੰ ਉੱਥੇ ਵੀ ਇੱਕ ਕਿਸਾਨਾਂ ਵੱਲੋਂ ਜਿਹੜੀ ਪਰੇਡ ਹੈ, ਟਰੈਕਟਰ ਪਰੇਡ ਹੈ ਜਿਹੜੀ ਉਹ ਕੀਤੀ ਗਈ ਸੀ। ਸੋ ਉਸੇ ਤਰਜ਼ ਤੇ ਅੱਜ ਵੀ 26 ਜਨਵਰੀ ਨੂੰ ਜਿਹੜੀ ਟਰੈਕਟਰ ਪਰੇਡ ਹੈ ਉਹ ਪੂਰੇ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਪੂਰੇ ਭਾਰਤ ਦੇ ਵਿੱਚ ਇੱਕ ਅੰਦੋਲਨ ਹੈ ਜਿਹੜਾ ਮੁੜ ਤੋਂ ਕਿਸਾਨਾਂ ਵੱਲੋਂ ਅੱਜ ਛੇੜਿਆ ਗਿਆ, ਤਾਂ ਕਿ ਸਰਕਾਰ ਨੂੰ ਇਹ ਦਰਸਾ ਸਕਣ ਕਿ ਹਾਲੇ ਵੀ ਕਿਸਾਨ ਨੇ ਜਿਹੜੇ ਇਕੱਠੇ ਨੇ, ਕਿਸਾਨੀ ਲੀਡਰ ਨੇ ਜਿਹੜੇ ਉਹ ਹਜੇ ਵੀ ਇੱਕ ਦੂਜੇ ਦੇ ਨਾਲ ਨੇ ਤੇ ਜਿਹੜੇ ਲੋਕ ਨੇ ਉਹ ਹਾਲੇ ਵੀ ਉਹਨਾਂ ਦਾ ਸਮਰਥਨ ਹੈ ਜਿਹੜਾ ਕਰਦੇ ਨੇ। ਤੇ ਇਸ ਗੱਲ ਨੂੰ ਕਦੇ ਨਾ ਭੁੱਲਿਆ ਜਾਵੇ ਕਿ ਜਿਹੜੀਆਂ ਮੰਗਾਂ ਨੇ ਜੇ ਤੁਸੀਂ ਨਹੀਂ ਮੰਨੋਗੇ ਤਾਂ ਸ਼ਾਇਦ ਲੋਕ ਪਿੱਛੇ ਹਟ ਗਏ। ਸੋ ਕਿਸਾਨ ਕਿਸੇ ਵੀ ਤਰੀਕੇ ਪਿੱਛੇ ਨਹੀਂ ਹਟੇ, ਨਾ ਕਿਸਾਨੀ ਲੀਡਰ ਪਿੱਛੇ ਹਟੇ ਨੇ। ਲਗਾਤਾਰ ਹੈ ਜਿਹੜਾ ਉਹ ਵਿਰੋਧ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ MSP ਤੋਂ ਇਲਾਵਾ ਹੋਰ ਬਹੁਤ ਸਾਰੀਆਂ ਅਜਿਹੀਆਂ ਮੰਗਾਂ ਨੇ ਜਿਹੜੀਆਂ ਹੁਣ ਤੱਕ ਨਹੀਂ ਮੰਨੀਆਂ ਗਈਆਂ, ਜਿਨ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਹੀ ਇਹ ਮਾਰਚ ਕੱਢਿਆ ਜਾ ਰਿਹਾ ਹੈ। ਸੋ ਇਸ ਸਮੇਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਰਾਜਪੁਰਾ ਤੋਂ ਦੇਖ ਰਹੇ ਹੋ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰੀ ਗਿਣਤੀ ਵਿੱਚ ਪਹੁੰਚੇ ਕਿਸਾਨ ਸਾਥੀਓ, ਅੱਜ ਇੱਕ ਐਸਾ ਦਿਵਸ ਹੈ ਜਦੋਂ ਦੇਸ਼ ਪੱਧਰ ਤੇ ਸਰਮਾਏਦਾਰ ਜਮਾਤਾਂ ਉਸ ਸੰਵਿਧਾਨ ਨੂੰ ਜਿਹੜਾ 26 ਜਨਵਰੀ 1947 1950 ਨੂੰ ਹੋਂਦ ਦੇ ਵਿੱਚ ਆਇਆ ਸੀ, ਉਸ ਲਈ ਪ੍ਰਤੀਗਿਆ ਵੀ ਕਰ ਰਹੀਆਂ ਨੇ। ਔਰ ਦੂਸਰੇ ਪਾਸੇ ਬਹੁਤ ਭਾਰੀ ਗਿਣਤੀ ਵਿੱਚ ਦੇਸ਼ ਦੇ ਹਰ ਕੋਨੇ ਦੇ ਵਿੱਚ 500 ਤੋਂ ਵਧੇਰੇ ਥਾਵਾਂ ਤੇ ਕਿਸਾਨ, ਮਜ਼ਦੂਰ, ਉਹ ਲੋਕ ਜਿਨ੍ਹਾਂ ਨੇ ਆਜ਼ਾਦੀ ਲਈ ਖੂਨ ਪਸੀਨਾ ਇੱਕ ਕੀਤਾ, ਆਜ਼ਾਦੀ ਲੈ ਕੇ ਲੋਕਾਂ ਨੂੰ ਮਿਲੀ, ਜਮਹੂਰੀ ਹੱਕ ਹਕੂਕ ਮਿਲੇ, ਉਹ ਆਪਣੇ ਹੱਕਾਂ ਦੀ ਰਾਖੀ ਲਈ, ਆਜ਼ਾਦੀ ਦੀ ਰਾਖੀ ਲਈ, ਸੰਵਿਧਾਨ ਦੀ ਰਾਖੀ ਲਈ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਨੇ। ਇਹ ਵਿਲੱਖਣਤਾ ਇਸ ਐਕਸ਼ਨ ਦੀ ਹੈ ਜੋ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਹੈ। ਇਸ ਲਈ ਆਪਾਂ ਬਹੁਤ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਲੈ ਕੇ ਇੱਥੇ ਪਹੁੰਚੇ। ਟਰੈਕਟਰ ਇੱਕ ਕਿਸਾਨਾਂ ਦਾ ਚਿੰਨ੍ਹ ਹੈ। ਦਿੱਲੀ ਦੀ ਸਰਹੱਦਾਂ ਤੇ ਲੜੇ ਮੋਰਚੇ ਨੇ ਸਾਰੇ ਸੰਸਾਰ ਦੇ ਵਿੱਚ ਕਿਸਾਨਾਂ ਨੂੰ ਇਹ ਸਿਖਾਇਆ ਹੈ ਕਿ ਟਰੈਕਟਰਾਂ ਦੇ ਨਾਲ ਸੰਘਰਸ਼ ਕਰਨਾ ਇੱਕ ਬਹੁਤ ਵੱਡਾ ਸੰਘਰਸ਼ ਦਾ ਚਿੰਨ੍ਹ ਵੀ ਹੈ ਔਰ ਪ੍ਰਾਪਤੀ ਵੱਲ ਜਾਂਦਾ ਹੈ। ਤੁਹਾਨੂੰ ਪਤਾ ਹੈ ਕਿ ਜਰਮਨੀ ਦੇ ਅੰਦਰ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਟਰੈਕਟਰ ਸੜਕਾਂ ਦੇ ਉੱਪਰ ਲੈ ਕੇ ਕਿਸਾਨ ਕਰ ਰਹੇ ਨੇ, ਔਰ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ ਅੱਜ ਇਹ ਪ੍ਰਤੀਗਿਆ ਕਰਨੀ ਹੈ ਕਿ ਉਹ ਸੰਵਿਧਾਨ ਨੂੰ ਬਚਾਓ, ਉਹ ਜਮਹੂਰੀਅਤ ਦੀ ਰਾਖੀ ਕਰੀਏ, ਉਹ ਹੱਕਾਂ ਦੀ ਰਾਖੀ ਕਰੀਏ ਜਿਨ੍ਹਾਂ ਨੂੰ ਖਤਰਾ ਅੱਜ ਸਰਮਾਏਦਾਰ ਜਮਾਤਾਂ ਤੋਂ ਹੈ। ਜੇ 2024 ਦੇ ਵਿੱਚ Modi ਦੁਬਾਰਾ ਆਉਂਦਾ ਹੈ ਤਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਜਮਹੂਰੀ ਹੱਕ ਹਕੂਕਾਂ ਦਾ ਘਾਣ ਹੋਣਾ ਹੈ, ਸੰਵਿਧਾਨ ਖਤਰੇ ਦੇ ਵਿੱਚ ਹੈ, ਜਮਹੂਰੀਅਤ ਖਤਰੇ ਦੇ ਵਿੱਚ ਹੈ। ਔਰ ਇਸ ਤੋਂ ਵੀ ਅੱਗੇ ਦੂਸਰਾ ਤਾਂ ਇਹ ਹੈ ਕਿ 13 ਮਹੀਨੇ ਸੰਘਰਸ਼ ਕਰਕੇ ਤੁਸੀਂ ਜੋ ਪ੍ਰਾਪਤ ਕੀਤਾ ਦਿੱਲੀ ਦੀ ਸਰਹੱਦਾਂ ਤੇ, ਉਹ ਤਾਂ ਅੱਜ Modi ਉਸ ਤੋਂ ਮੁੱਕਰ ਹੀ ਗਿਆ। ਜਿਹੜੇ ਵਾਅਦੇ ਲਿਖਤੀ ਕੀਤੇ ਉਹ ਸਾਡੀਆਂ ਜੇਬਾਂ ਦੇ ਵਿੱਚ ਨੇ, ਲਿਖ ਕੇ ਪਾਏ ਸੀ ਉਸਨੇ ਕਿ MSP ਦੀ ਲੀਗਲ ਗਰੰਟੀ ਹੋਣੀ ਹੈ ਔਰ ਕਿਸਾਨਾਂ ਦੇ ਕਰਜ਼ੇ ਉਹਨਾਂ ਬਾਰੇ ਵੀ ਬਣੂਗਾ। ਉਸ ਤੋਂ ਬਾਅਦ ਜਿਹੜੇ ਸਾਰੇ ਕਿਸਾਨਾਂ ਦੇ ਖਿਲਾਫ ਕੇਸ ਨੇ ਉਹ ਵਾਪਸ ਹੋਣਗੇ। ਬੜੀਆਂ ਮੰਗਾਂ ਜਿਹੜੇ ਲਿਖਤੀ ਦਿੱਤੇ ਸੀ, ਪਰ ਉਹ ਤਾਂ ਸਾਰਿਆਂ ਤੋਂ ਭੱਜ ਗਿਆ। ਇਸ ਲਈ ਅੱਜ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਜਿੱਥੇ ਪ੍ਰਤੀਗਿਆ ਵੀ ਕਰ ਰਹੇ ਨੇ, ਉੱਥੇ ਉਹ Modi ਹਾਕਮ ਨੂੰ ਇਹ ਵੰਗਾਰ ਵੀ ਹੈ ਕਿ ਤੁਸੀਂ ਉਸ ਵਾਅਦਿਆਂ ਤੋਂ ਭੱਜੋ ਨਾ, ਜਿਹੜੀਆਂ ਮੰਗਾਂ ਮੰਨੀਆਂ ਉਹਨਾਂ ਨੂੰ ਲਾਗੂ ਕਰੋ। ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਮਾਰਚ ਸ਼ੁਰੂ ਹੋਣਾ ਹੈ। ਮਾਰਚ ਸ਼ੁਰੂ ਹੋ ਕੇ SDM ਦੀ ਕਚਹਿਰੀ ਤੱਕ ਪਹੁੰਚਣਾ ਹੈ। ਉੱਥੇ ਸਾਰੇ ਕਿਸਾਨ ਆਗੂ ਦੁਬਾਰਾ ਆਪਣੇ ਆਪਣੇ ਵਿਚਾਰ ਵੀ ਪ੍ਰਗਟ ਕਰਨਗੇ, ਸਮਾਂ ਵੀ ਹੋਏਗਾ ਔਰ ਆਪਾਂ ਸਾਰੇ ਇਕੱਠੇ ਹੋ ਕੇ ਉੱਥੇ ਜੋ ਅੱਜ ਦਾ ਆਪਣਾ ਪ੍ਰੋਗਰਾਮ ਹੈ, ਜੋ ਅੱਜ ਦਾ ਸੰਘਰਸ਼ ਦਾ ਪ੍ਰੋਗਰਾਮ ਸੀ, ਉਸ ਨੂੰ ਚੰਗੀ ਤਰ੍ਹਾਂ ਉੱਥੇ ਵਿਸਤਾਰਪੂਰਵਕ ਦੱਸਾਂਗੇ। ਮੈਂ ਤਾਂ ਬਹੁਤਾ ਲੰਬਾ ਭਾਸ਼ਣ ਨਹੀਂ ਕਰਨਾ, ਇਹੀ ਬੇਨਤੀ ਕਰਨੀ ਹੈ ਕਿ ਜੋ ਪ੍ਰੋਗਰਾਮ ਹੈ ਉਸ ਨੂੰ ਆਪਾਂ ਹੁਣ ਲਾਗੂ ਕਰੀਏ। ਜੋ ਮਾਰਚ ਦਾ ਪ੍ਰੋਗਰਾਮ ਹੈ, ਜੋ ਸਟੇਜ ਵਾਲਿਆਂ ਨੇ ਜਿਸ ਤਰ੍ਹਾਂ ਬਣਾਇਆ ਉਹ ਸ਼ੁਰੂ ਕੀਤਾ ਜਾਏ ਔਰ ਐਸਡੀਐਮ ਦੀ ਕਚਹਿਰੀ ਜਾ ਕੇ ਹੀ ਜਿਹੜੀ ਅਗਲੀ ਰੈਲੀ ਆਯੋਜਿਤ ਕੀਤੀ ਜਾਏ।
ਮੇਰੇ ਵਾਲ ਕੋਈ ਨਹੀਂ ਕੱਟ ਸਕਦਾ, ਵਾਲ ਮੈਂ ਸੂਫੀ ਲੂਟੇ।
ਕਹਾ ਅਡਾਨੀ ਦਾ ਵਿਕਾਸ ਸਾਡਾ ਨੁਕਸਾਨ ਕਰੂਗਾ, ਟਾਵਰਾਂ ਦੇ ਫੈਸਲੇ ਕਿਸਾਨ ਕਰੂਗਾ। ਅਡਾਨੀ ਦਾ ਵਿਕਾਸ ਸਾਡਾ ਨੁਕਸਾਨ ਕਰੂਗਾ, ਟਾਵਰਾਂ ਦੇ ਫੈਸਲੇ ਕਿਸਾਨ ਕਰੂਗਾ। ਹੁਣ ਮੇਰੀ ਬੇਨਤੀ ਹੈ, ਅਗਲਾ ਬੁਲਾਰਾ ਲਛਮਣ ਸਿੰਘ ਜੀ, ਕ੍ਰਾਂਤੀਕਾਰੀ ਦਰਸ਼ਨਪਾਲ ਵਾਲੀ ਜਥੇਬੰਦੀ ਤੋਂ, ਉਹ ਵੀ 2 ਮਿੰਟ ਵਿਚਾਰ ਸਾਂਝੇ ਕਰਨਗੇ। ਲਸ਼ਕਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਮੇਰੀ ਇਹ ਸੀ ਭਾਈ ਸਾਹਿਬ ਉਹਨਾਂ ਨੂੰ, ਇਹ ਇਕੱਲੀ ਆਪਣੀ ਤਾਂ ਗੱਲ ਕਰਦੇ ਆ ਟਾਵਰਾਂ ਦੀ। ਅਸੀਂ ਪਿਛਲੇ 3 ਸਾਲਾਂ ਤੋਂ ਬੈਠੇ ਹਾਂ।
ਸਾਹਿਬ ਜੀ ਨੇ ਕਿਹਾ, ਕਹਿੰਦਾ ਵੀ ਸਾਨੂੰ 2 ਸਾਲ ਹੋ ਗਏ, ਹੋ ਵੀ ਗਏ ਟਾਵਰਾਂ ਵਾਲਾ, ਇਹ ਤਾਂ ਸਾਡੇ ਛੋਟੇ ਛੋਟੇ ਮਾਮਲੇ ਆ। ਜੇ ਮੇਰੇ ਵੀਰੋ ਅੱਜ ਦੀ ਤਰ੍ਹਾਂ ਅਸੀਂ ਸਾਰੇ ਇਕੱਠੇ ਆ ਨਾ, ਇਹ ਸਾਡੇ ਛੋਟੇ ਛੋਟੇ ਮਾਮਲੇ ਤਾਂ ਆਪਣੇ ਆਪ ਹੀ ਨਿਪਟ ਜਾਣਗੇ, ਕਿਉਂਕਿ ਵੱਡਾ ਮਾਮਲਾ ਸਾਡਾ ਕੇਂਦਰ ਸਰਕਾਰ ਹੈ, MSP ਹੈ। ਜਿੱਦਣ ਅਸੀਂ MSP ਸਾਡੇ ਸ਼ਹੀਦਾਂ ਨੂੰ ਅਸੀਂ ਮਾਣ ਸਤਿਕਾਰ ਦਵਾ ਗਏ, ਉਸ ਵੇਲੇ ਤੋਂ ਸਾਡੀ ਜਿੱਤੇ ਜਿੱਤ ਹੈ। ਆ ਖੜੇ ਨੇ ਸਾਡੇ ਮਾਨਯੋਗ ਐਡਵੋਕੇਟ ਸਾਹਿਬ ਪ੍ਰੇਮ ਸਿੰਘ ਜੀ ਭੰਗੂ, ਜਿਨ੍ਹਾਂ ਨੇ ਕਿ ਸਾਨੂੰ ਪਤਾ ਹੈ ਉਹ ਜਿਹੜੇ ਨੌਜਵਾਨ 26 ਜਨਵਰੀ ਨੂੰ ਟਰੈਕਟਰਾਂ ਦੇ ਵਿੱਚ ਜਾਂ ਥਾਣਿਆਂ 'ਚ ਡੱਕੇ ਗਏ ਸੀ, ਇਹਨਾਂ ਨੇ ਸੂਰਮਿਆਂ ਨੇ ਉੱਥੇ ਆਪਣਾ ਟੇਬਲ ਲਾ ਲਿਆ ਸੀ, ਟੇਬਲ ਵੀ ਸਥਾਪਿਤ ਕਰਤਾ। ਕਹਿੰਦਾ ਵੀ ਜੇ ਕਿਸੇ ਦਾ ਕੋਈ ਨੌਜਵਾਨ ਅੱਗੇ ਪਿੱਛੇ ਹੋ ਗਿਆ ਥਾਣੇ ਦੇ ਵਿੱਚ ਤਾਂ ਸਾਨੂੰ ਮਿਲੋ ਆ ਕੇ, ਤਾਂ ਇਹਨਾਂ ਨੂੰ ਮਿਲਦੇ ਵੀ ਰਹੇ ਆ। ਸ਼ਾਬਾਸ਼ ਮੇਰੇ ਵੀਰਾਂ ਦਾ, ਇਹਨਾਂ ਨੇ ਬਗੈਰ ਫੀਸ ਤੋਂ ਇੱਕ ਉੱਥੇ ਐਡਵੋਕੇਟ ਆਪਣੀ ਮੈਜੋਰਟੀ ਖੜੀ ਕਰ ਲਈ, ਜਿਹੜੀ ਕਿ ਕਿਸੇ ਮੇਰੇ ਵੀਰ ਤੋਂ, ਕਿਸੇ ਮੇਰੇ ਭਾਈ ਤੋਂ 1 ਰੁਪਈਆ ਨਹੀਂ ਲਿਆ, ਉਹਨਾਂ ਨੂੰ ਆਜ਼ਾਦ ਕਰਾ ਕੇ ਉਹ ਲਿਆਏ ਨੇ। ਸੋ ਜੇ ਅੱਜ ਅਸੀਂ ਇਕੱਠੇ ਹਾਂ ਮੇਰੇ ਵੀਰੋ, ਕੋਈ ਮੁਸ਼ਕਲ ਨਹੀਂ ਸਾਡੇ ਸਾਹਮਣੇ। ਜੇ ਅਸੀਂ ਅੱਡ ਅੱਡ ਹੋ ਗਏ, ਇੱਕ ਦਿੱਲੀ ਨੂੰ ਜਾ ਰਿਹਾ, ਇੱਕ ਕੁਛ ਕਰ ਰਿਹਾ, ਇਹ ਗੱਲਾਂ ਦੇ ਵਿੱਚ ਕੁਛ ਨਹੀਂ ਰੱਖਿਆ ਪਿਆ, ਸਾਨੂੰ ਇੱਕ ਹੋਣਾ ਪੈਣਾ। ਜਿੱਦਣ ਅਸੀਂ ਇੱਕ ਹੋ ਗਏ, ਇਹ ਕੋਈ ਗੱਲੇ ਨਹੀਂ ਹੈਗੀ ਕਿ ਵੀ ਇਹ Modi, ਜਿਵੇਂ Modi ਨੂੰ ਪਹਿਲਾਂ ਆਪਾਂ ਝੁਕਾ ਕੇ ਆਏ ਹਾਂ, MSP ਤੇ ਵੀ ਅਸੀਂ ਝੁਕਾਵਾਂਗੇ। ਅਤੇ ਹੋਰ ਜਿਹੜੀਆਂ ਮੰਗਾਂ ਨੇ, ਸ਼ਹੀਦਾਂ ਦੇ ਮਾਮਲੇ ਹੋਏ ਜਾਂ ਸ਼ਹੀਦਾਂ ਨੂੰ ਜਿਨ੍ਹਾਂ ਨੂੰ ਕਿ ਨੌਕਰੀਆਂ ਨਹੀਂ ਹਜੇ ਤੱਕ ਮਿਲੀਆਂ, ਉਹ ਵੀ ਅਸੀਂ ਇਹ ਸਾਰੀਆਂ ਜੰਗ ਦੇ ਵਿੱਚ ਜਿੱਤਾਂ ਜਿੱਤਣੀਆਂ ਨੇ। ਸੋ ਸਮਾਂ ਘੱਟ ਹੈ, ਸਾਡੇ ਕੋਲ ਐਡਵੋਕੇਟ ਸਾਹਿਬ ਵੀ ਖੜੇ ਨੇ, ਹੋਰ ਸਾਡੇ ਬੁਲਾਰੇ ਬਹੁਤ ਅੱਛੇ ਨੇ, ਉਹਨਾਂ ਦੇ ਵੀ ਵਿਚਾਰ ਸੁਣਨੇ ਆ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਸ ਦੇ ਸਬੰਧ ਦੇ ਵਿੱਚ ਅੱਜ ਦਾ ਹੀ ਇਹ ਮਾਰਚ ਹੈ। ਇਹ ਮਾਰਚ ਦੇ ਵਿੱਚ ਅਸੀਂ ਸ਼ਬਦ ਲੈਣੀ ਹੈ, ਅਸੀਂ ਸਗੰਧ ਚੱਕਣੀ ਹੈ ਕਿ ਜੋ ਸਾਡਾ ਸੰਵਿਧਾਨ ਹੈ ਜਾਂ ਧਰਮ ਨਿਰਪੱਖਤਾ ਹੈ ਦੇਸ਼ ਦੀ ਜਾਂ ਆਜ਼ਾਦੀ ਹੈ ਦੇਸ਼ ਦੀ, ਇਸ ਆਜ਼ਾਦੀ ਨੂੰ ਬਚਾਉਣ ਦੇ ਲਈ ਜੋ ਸਾਡੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਅਤੇ ਕੁਰਬਾਨੀਆਂ ਕੀਤੀਆਂ ਨੇ ਭਗਤ ਸਿੰਘ ਵਰਗਿਆਂ ਨੇ, ਉਹਨਾਂ ਦੀ ਕੁਰਬਾਨੀਆਂ ਨੂੰ ਕਾਇਮ ਰੱਖਦੇ ਹੋਏ ਅੱਜ ਅਸੀਂ ਸਾਰਿਆਂ ਨੂੰ ਅਹਿਦ ਕਰਕੇ ਜਾਣਾ ਚਾਹੀਦਾ ਹੈ ਕਿ ਅਸੀਂ ਉਸ ਸੰਵਿਧਾਨ ਨੂੰ ਬਚਾਉਣ ਦੇ ਲਈ ਅਤੇ ਧਰਮ ਨਿਰਪੱਖਤਾ ਨੂੰ ਬਚਾਉਣ ਦੇ ਲਈ ਅਤੇ ਇਸ ਆਜ਼ਾਦੀ ਨੂੰ ਬਚਾਉਣ ਦੇ ਲਈ ਅੱਜ ਅਹਿਦ ਕਰਕੇ ਜਾਈਏ ਕਿ ਅਖੀਰ ਤੱਕ ਲੜਾਈ ਲੜਾਂਗੇ। ਤੇ 2024 ਦੀਆਂ ਚੋਣਾਂ ਵਿੱਚ Modi ਨੂੰ ਨਾ ਹਰਾਇਆ ਤਾਂ ਉਹ ਤੁਸੀਂ ਦੇਖ ਹੀ ਲਿਆ, ਕਿਉਂਕਿ ਉਹਦੀ ਜਿਹੜੀ ਹਿਟਲਰੀ ਪਛਾਣ ਹੈ। ਕੱਲ੍ਹ ਜਿਹੜਾ ਉਹਨੇ ਉਦਘਾਟਨ ਵੀ ਕੀਤਾ ਹੈ, ਇਕੱਲੇ ਨੇ ਆਪ ਜਾ ਕੇ ਉਦਘਾਟਨ ਕੀਤਾ ਜਾਂ ਉੱਥੇ RSS ਦਾ ਜਿਹੜਾ ਉਹ ਸੀ ਆਗੂ ਸੀਗਾ। ਇਸੇ ਤਰ੍ਹਾਂ 144 ਜਿਹੜੇ ਮੈਂਬਰ ਸੀਗੇ ਪਾਰਲੀਮੈਂਟ ਦੇ, ਉਹਨਾਂ ਨੂੰ ਨਹੀਂ ਬੋਲਣ ਦਿੱਤਾ, ਬਾਹਰ ਕੱਢ ਦਿੱਤਾ ਗਿਆ ਪਾਰਲੀਮੈਂਟ ਤੋਂ। ਇਸੇ ਤਰ੍ਹਾਂ ਜਿਹੜੀ ਪੰਜਾਬ ਦੀ ਗੌਰਮੈਂਟ ਹੈ, ਉਹ ਵੀ ਮਤਲਬ 92 ਦੀ ਜਿਹੜੀ ਬਣੀ ਹੋਈ ਹੈ, ਉਹ ਕਹਿੰਦੀ ਮੈਂ ਵਿਰੋਧੀਆਂ ਨੂੰ ਪੁੱਛਣਾ ਹੀ ਨਹੀਂ ਹੈ, ਭਾਵੇਂ ਕਿੱਡੇ ਕਿੱਡੇ ਮਸਲੇ ਪੰਜਾਬ ਦੇ ਹੋਣ, ਉਹ ਵਿਰੋਧੀਆਂ ਦੇ ਨਾਲ ਇਕਜੁੱਟਤਾ ਵੀ ਕਾਇਮ ਨਹੀਂ ਕਰਦੀ। ਸੋ ਇਹਨਾਂ ਸਾਰੀਆਂ ਤਾਨਾਸ਼ਾਹੀਆਂ ਤੋਂ ਖਿਲਾਫ ਸਾਨੂੰ ਇੱਥੋਂ ਅਹਿਦ ਲੈ ਕਰਕੇ ਜਾਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਨੂੰ ਹਰਾਉਣ ਦੇ ਲਈ ਅਤੇ ਆਪਣੇ ਦੇਸ਼ ਦੀ ਆਜ਼ਾਦੀ, ਦੇਸ਼ ਦੀ ਏਕਤਾ ਅਖੰਡਤਾ ਨੂੰ ਬਚਾਉਣ ਦੇ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹੋਵਾਂਗੇ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ।